jalandhar ਦੇ ਵਿੱਚ ਅੱਜ ਸਵੇਰੇ 8 ਵਜੇ ਦੇ ਕਰੀਬ ਤਾੜ-ਤਾੜ ਗੋਲੀਆਂ ਮਾਰ ਕੇ aam aadmi party ਦੇ ਵਰਕਰ ਦੀ ਜਿਹੜੀ ਹੈ ਕਿ ਉਹ ਹੱਤਿਆ ਕਰ ਦਿੱਤੀ ਜਾਂਦੀ ਹੈ। ਇਹ ਉਹ ਥਾਰ ਗੱਡੀ ਹੈ ਜਿਸ ਦੇ ਵਿੱਚ luckyoberoi ਸਵਾਰ ਹੋ ਕੇ ਘਰ ਜਾਣ ਲੱਗਾ ਸੀਗਾ। ਮੈਂ ਤੁਹਾਨੂੰ ਵਿਸਤਾਰ 'ਚ ਜਾਣਕਾਰੀ ਦੇ ਰਿਹਾ। luckyoberoi ਰੋਜ਼ਾਨਾ ਦੀ ਤਰ੍ਹਾਂ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਵਿਖੇ ਰੋਜ਼ਾਨਾ ਆਉਂਦਾ ਸੀ, ਸਵੇਰੇ ਮੱਥਾ ਟੇਕਦਾ ਸੀ। ਸਮੇਂ ਜਿਹੜਾ ਹੈ ਕਿ ਉਹਦੇ ਕਰੀਬੀ ਦੱਸਦੇ ਨੇ 8, 8:30 ਵਜੇ ਦਾ ਵਿੱਚ ਦਾ ਰਹਿੰਦਾ ਸੀ, ਪਰ ਅੱਜ ਉਹ 7, 7:15 ਦੇ ਆਸ-ਪਾਸ ਜਿਹੜਾ ਹੈ ਕਿ ਇਸ ਥਾਂ ਤੇ ਆਂਦਾ, ਗੁਰਦੁਆਰਾ ਸਾਹਿਬ ਮੱਥਾ ਟੇਕਦਾ। ਜਦੋਂ ਘਰ ਜਾਣ ਲੱਗਦਾ ਵਾ, ਦੋ ਹਮਲਾਵਰ ਐਕਟਿਵਾ ਤੇ ਸਵਾਰ ਹੋ ਕੇ ਆਂਦੇ ਨੇ। luckyoberoi ਇਸੇ ਤਰੀਕੇ ਦੇ ਨਾਲ ਗੱਡੀ 'ਚ ਜਿਹੜਾ ਹੈ ਕਿ ਉਹ ਬੈਠਣ ਦੀ ਕੋਸ਼ਿਸ਼ ਜਿਹੜੀ ਹੈ ਕਿ ਉਹ ਕਰਦਾ। ਹਾਲਾਂਕਿ ਚਸ਼ਮਦੀਦ ਇਹ ਵੀ ਦੱਸਦੇ ਨੇ ਜੋ ਆਲੇ ਦੁਆਲੇ ਦੇ ਸੀਗੇ ਕਿ ਉਹ ਗੱਡੀ 'ਚ ਬੈਠ ਚੁੱਕਾ ਸੀ। ਪਹਿਲੀ ਤੁਸੀਂ ਗੋਲੀ ਦੇਖੋਗੇ ਫਰੰਟ ਸ਼ੀਸ਼ੇ ਦੇ ਉੱਤੇ ਜਿਹੜਾ ਹੈ ਕਿ ਡਰਾਈਵਿੰਗ ਸੀਟ ਤੇ, ਇੱਥੋਂ ਇਹ ਪ੍ਰਤੀਤ ਹੁੰਦਾ ਹਮਲਾਵਰ ਜਦੋਂ ਆਏ ਨੇ ਉਦੋਂ luckyoberoi ਇਸ ਸੀਟ ਦੇ ਉੱਤੇ ਬੈਠਾ ਹੋਏਗਾ। ਫਿਰ ਉਸ ਤੋਂ ਬਾਅਦ ਤੁਸੀਂ ਨਾਲ ਇੱਕ ਦਰਵਾਜ਼ੇ ਦੇ ਉੱਤੇ ਦੇਖੋਗੇ ਕਿ ਜਿਹੜੀ ਉਹਦੀ ਫੈਂਡਰ ਦੀ ਨਾਲ ਦੀ ਲਾਈਨ ਹੈ ਜਿੱਥੇ ਸ਼ੀਸ਼ੇ ਦੇ ਉੱਥੇ ਦਰਵਾਜ਼ੇ ਦੇ ਵਿੱਚ ਉੱਥੇ ਵੀ ਗੋਲੀ ਲੱਗੀ ਹੈ। ਜਦੋਂ luckyoberoi ਕੋਲ ਆਂਦਾ, ਸ਼ੀਸ਼ੇ ਜਿਹੜੇ ਗੱਡੀ ਦੇ ਨੇ ਉਹ ਤਾਹਾਂ ਹੁੰਦੇ ਨੇ, ਫਿਰ ਗੋਲੀਆਂ ਜਿਹੜੀਆਂ ਤਾਬੜਤੋੜ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਜਾਣਕਾਰੀ ਇਹ ਵੀ ਹਾਲੇ ਤੱਕ ਮਿਲੀ ਹੈ, ਜਦੋਂ ਉਹਨੂੰ ਮ੍ਰਿਤ ਘੋਸ਼ਿਤ ਕੀਤਾ ਗਿਆ, ਕਿ 5 ਤੋਂ 7 ਗੋਲੀਆਂ ਉਹਦੇ ਸਿੱਧੇ ਸੀਨੇ ਦੇ ਵਿੱਚ ਮਾਰੀਆਂ ਗਈਆਂ ਨੇ। ਜਿਸ ਤੋਂ ਬਾਅਦ ਇਸ ਥਾਂ ਤੇ ਜਿੱਥੇ ਵਾਰਦਾਤ ਹੋਈ ਹੈ, ਇਸ ਪਾਸੇ ਵੱਲ ਜਿਹੜਾ ਕਿ ਹੁਣ ਤੱਕ ਦੀ ਇਨਵੈਸਟੀਗੇਸ਼ਨ ਇਹ ਨਿਕਲ ਕੇ ਸਾਹਮਣੇ ਆਈ ਕਿ ਇਸ ਪਾਸੇ ਵੱਲ ਸੱਜੇ ਪਾਸੇ ਮੁੜਦਿਆਂ ਹਮਲਾਵਰ ਜਿਹੜੇ ਨੇ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਚਲੇ ਜਾਂਦੇ ਨੇ। ਪੁਲਿਸ ਹੁਣ ਤਮਾਮ ਜਿਹੜੇ ਐਂਗਲਾਂ ਦੇ ਉੱਤੇ ਜਿਹੜੀ ਆਪਣੀ ਛਾਣਬੀਨ ਕਰਦੀ ਪਈ ਹੈ। ਸਭ ਤੋਂ ਜ਼ਰੂਰੀ ਇਹਦੇ ਵਿੱਚ ਇੱਕ ਚੀਜ਼ ਦਾ ਜ਼ਿਕਰ ਆ ਰਿਹਾ, ਪਿਛਲੇ ਦਿਨਾਂ ਦੇ ਵਿੱਚ ਇੱਕ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਵੀ luckyoberoi ਜਿਹੜਾ ਕਿ ਖਾਸੇ ਉਹ ਚਰਚਾ ਦੇ ਵਿੱਚ ਵੀ ਰਹੇ ਸਨ ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਜਿਹੜਾ ਕਿ ਉਹ ਪੋਸਟਾਂ ਵੀ ਸਾਂਝੀਆਂ ਕੀਤੀਆਂ ਸਨ। ਕਿਸੇ ਗਰੁੱਪ ਵੱਲੋਂ ਹਾਲੇ ਤੱਕ ਇਸ ਵਾਰਦਾਤ ਦੀ ਜਿਹੜੀ ਹੈ ਕਿ ਜ਼ਿੰਮੇਵਾਰੀ ਨਹੀਂ ਲਈ ਗਈ, ਪਰ ਥਾਰ ਦੇ ਵਿੱਚ ਇਦਾਂ ਤਾਬੜਤੋੜ ਗੋਲੀਆਂ ਮਾਰ ਕੇ ਇੱਕ ਵਾਰ ਜ਼ਰੂਰ ਸਿੱਧੂ ਮੂਸੇਵਾਲੇ ਦੀ ਜਿਹੜੀ ਹੈ ਕਿ ਉਹ ਕਤਲ ਦੀ ਜਿਹੜੀ ਕਹਾਣੀ ਹੈ ਉਹ ਸਾਰਿਆਂ ਸਾਹਮਣੇ ਜ਼ਿਹਨ ਦੇ ਵਿੱਚ ਆ ਗਈ ਹੈ। ਹਾਲਾਂਕਿ ਇਸ ਗੱਡੀ ਨੂੰ ਜਿਹੜਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਰੋਕ ਕੇ ਜਿਹੜਾ ਹੈ ਕਿ ਉਹ ਨਹੀਂ ਮਾਰਿਆ ਗਿਆ, ਪਰ ਇਸੇ ਤਰੀਕੇ ਦੇ ਨਾਲ ਥਾਰ ਇੱਥੇ ਖੜੀ ਸੀਗੀ, ਆ ਕੇ luckyoberoi ਜਦੋਂ ਵਿੱਚ ਬੈਠਦਾ ਵਾ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਤਮਾਮ ਪੁਲਿਸ ਜਿਹੜੀ ਹੈ ਹਿਊਮਨ ਹਿੱਟਸ ਦੇ ਉੱਤੇ ਕੰਮ ਕਰਦੀ ਪਈ ਹੈ, ਐਂਗਲਸ ਤੇ ਕੰਮ ਕਰਦੀ ਪਈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਪੁਲਿਸ ਦਾਅਵਾ ਕਰ ਰਹੀ ਹੈ ਜਲਦ ਤੋਂ ਜਲਦ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ, ਪਰ ਚਿੱਟੇ ਦਿਨ ਗੁਰਦੁਆਰਾ ਸਾਹਿਬ ਦੇ ਬਾਹਰ ਗੋਲੀਆਂ ਚੱਲਣੀਆਂ ਤੇ ਕਤਲ ਕਰ ਦੇਣਾ aam aadmi party ਦੇ ਹੀ ਵਰਕਰ ਦਾ, ਤਮਾਮ ਸਵਾਲ ਜਿਹੜਾ ਹੈ ਕਿ ਉਹ ਲਾਅ ਐਂਡ ਆਰਡਰ ਦੇ ਉੱਤੇ ਖੜੇ ਹੋਏ ਇਸ ਵਕਤ ਹੁੰਦੇ ਪਏ ਨੇ। ਵੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਤਮਾਮ ਇਹ ਪੋਲ ਖੋਲਦੀਆਂ ਲਾਅ ਐਂਡ ਆਰਡਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਹਦੇ ਤੇ ਪੁਲਿਸ ਕਿਸ ਤਰੀਕੇ ਨਾਲ ਜਵਾਬ ਦਿੰਦੀ ਹੈ, ਸਰਕਾਰ ਦਾ ਕਿਸ ਤਰੀਕੇ ਦੇ ਨਾਲ ਇਹਦੇ ਤੇ ਸਟੈਂਡ ਰਹਿੰਦਾ, ਬਹੁਤ ਅਹਿਮ ਹੋਣ ਵਾਲਾ ਹੈ। ਤੇ ਖਾਸ ਤੌਰ ਤੇ ਮੋਡਸ ਆਪਰੈਂਡੀ ਕੀ ਰਹੀ ਹੈ ਇਸ ਕਤਲ ਦੇ ਪਿੱਛੇ ਦੀ, ਕੀ ਲਾਗ ਡਾਟ ਹੈ, ਕਿਹੜਾ ਗਰੁੱਪ ਇਹਦੇ ਵਿੱਚ ਐਕਟਿਵ ਸੀਗਾ ਤੇ luckyoberoi ਨੇ ਇਹੋ ਜਿਹਾ ਕਿਹੜਾ ਕੰਮ ਕੀਤਾ ਸੀ ਜਿਹੜਾ ਕਿ ਦੁਸ਼ਮਣ ਉਹਦੀ ਜਾਨ ਦੇ ਜਿਹੜੇ ਨੇ ਕਿ ਉਹ ਮਗਰ ਪੈ ਗਏ ਤੇ ਅੱਜ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ। ਵੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਕਿਸ ਤਰੀਕੇ ਦੇ ਨਾਲ ਸਾਰਾ ਨਟਸ਼ਾ ਲੈ ਕੇ ਸਾਹਮਣੇ ਆਉਂਦੀ ਹੈ ਤੇ ਇਨਵੈਸਟੀਗੇਸ਼ਨ ਕਿਹੜੇ ਪਾਸੇ ਜਾਂਦੀ ਹੈ। ਕੈਮਰਾ ਪਰਸਨ ਦੇ ਨਾਲ ਪ੍ਰੋਮਿਸ ਸਿੰਘ, PTC news, jalandhar.